ਪੰਜਾਬ ਦੇ ਵਿੱਚ ਡਾਕਟਰਾਂ ਦੀ ਹੜਤਾਲ ਹੈ। ਸਰਕਾਰ ਔਰ ਡਾਕਟਰਾਂ ਦੀ ਲੜਾਈ ਦੇ ਵਿੱਚ ਆਮ ਲੋਕ ਪਿਸ ਰਹੇ ਹੈ। ਮਰੀਜ਼ਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਜ਼ੁਰਗਾਂ ਨੂੰ ਕਿੰਨੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਈ ਬੱਚੇ ਨੂੰ ਲੈ ਕੇ ਆਇਆ ਹੈ, ਕੋਈ ਮਤਲਬ ਕਿਸੇ ਹੋਰ ਤਰ੍ਹਾਂ, ਲੇਕਿਨ ਡਾਕਟਰਾਂ ਦੀ ਹੜਤਾਲ, ਡਾਕਟਰਾਂ ਔਰ ਸਰਕਾਰ ਦੀ ਲੜਾਈ ਦੇ ਵਿੱਚ ਜਿਹੜੇ ਆਮ ਲੋਕ ਹੈ ਪੰਜਾਬ ਦਾ, ਉਹ ਪਰੇਸ਼ਾਨ ਹੈ। ਪੰਜਾਬ ਦੇ ਵਿੱਚ 200 ਹਸਪੀਟਲ ਸਰਕਾਰੀ ਹੈ, ਜਿਨ੍ਹਾਂ ਦੇ ਵਿੱਚ ਪੂਰਨ ਤੌਰ ਤੇ ਹੜਤਾਲ ਹੈ। ਕਿਸੇ ਮਰੀਜ਼ ਨੂੰ ਚੈੱਕ ਨਹੀਂ ਕੀਤਾ ਜਾਣਾ ਓਪੀਡੀ ਦੇ ਵਿੱਚ ਔਰ ਮੰਗਾਂ ਹੈ ਜਿਹੜੀ ਸਰਕਾਰ ਲਿਖ ਕੇ ਦੇਣ ਨੂੰ ਤਿਆਰ ਨਹੀਂ। ਇਸੀ ਕਰਕੇ ਡਾਕਟਰਾਂ ਨੇ ਅੱਜ ਪੂਰੇ ਦਿਨ ਦੀ ਹੜਤਾਲ ਕੀਤੀ ਹੈ। ਇਹ ਹੜਤਾਲ ਕਦੋਂ ਤੱਕ ਚੱਲੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਆਮ ਲੋਕ ਇਸ ਹੜਤਾਲ ਤੋਂ ਪਰੇਸ਼ਾਨ ਹੈ। ਹੁਣ ਕਦੋਂ ਸਰਕਾਰ ਔਰ ਡਾਕਟਰਾਂ ਦਾ ਮਸਲਾ ਹੱਲ ਹੁੰਦਾ ਹੈ ਤਾਂ ਕਿ ਲੋਕਾਂ ਨੂੰ ਉਹਨਾਂ ਦਾ ਇਲਾਜ ਹੋ ਸਕੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਜੀ, ਕਿੱਥੋਂ ਆਏ ਹੋ?
ਸ਼ਾਹਪੁਰ ਤੋਂ, ਸ਼ਾਹਪੁਰ ਤੋਂ।
ਸ਼ਾਹਪੁਰ ਤੋਂ। ਕੀ ਮੁਸ਼ਕਿਲ ਆ ਰਹੀ ਹੈ, ਹੜਤਾਲ ਹੈ ਡਾਕਟਰਾਂ ਦੀ?
ਮੁਸ਼ਕਲ ਹੈ ਜੀ, ਦਵਾ ਮੈਡੀਸਨ ਲੈਣ ਆਏ ਸੀ ਜੀ, ਨਾਲ ਆਏ ਸੀ ਫਰੈਂਡ, ਇਹਦੇ ਲੀਵਰ 'ਚ ਪ੍ਰੋਬਲਮ ਹੈ ਤੇ ਪਹਿਲਾਂ ਮੈਡੀਸਨ ਚੱਲ ਰਹੀ ਹੈ ਤੇ ਹੁਣ ਡਾਕਟਰ ਨੇ ਹੜਤਾਲ ਕਰਕੇ ਇਹਨੂੰ ਵੀ ਦਿੱਕਤ ਹੈ ਜੀ ਤੇ ਮੈਂ ਆਪਣੀ ਮੈਡੀਸਨ ਲੈਣ ਆਇਆ ਸੀ। ਦਿੱਕਤ ਤਾਂ ਹੈਗੀ ਹੋਈ ਜੀ।
ਸਰਕਾਰ ਇਹਨਾਂ ਦੀ ਕਹਿਣਾ ਹੈ ਡਾਕਟਰਾਂ ਦਾ, ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ, ਤੇ ਆਮ ਲੋਕਾਂ ਨੂੰ, ਆਮ ਲੋਕ ਆ ਜਿਹੜੇ, ਉਹਨਾਂ ਨੂੰ ਕਿੰਨੇ ਪਰੇਸ਼ਾਨੀ?
ਡਾਕਟਰਾਂ ਤੇ ਸਰਕਾਰ ਦੇ ਵਿਚਾਲੇ ਤਾਂ ਜੀ ਪਰੇਸ਼ਾਨੀ ਤਾਂ ਆਮ ਲੋਕਾਂ ਨੂੰ ਹੀ ਆ ਰਹੀ ਹੈ ਜੀ। ਜੀ ਬਿਲਕੁਲ, thank you ਜੀ।
ਪਾਤਰਾ ਕੋਲ ਤੋਂ।
ਸਿੰਘ ਜੀ।
ਹਾਂ, ਕਿਹੜੇ ਪਿੰਡ ਤੋਂ ਆਏ ਹੋ?
ਮਰੌੜੀ ਤੋਂ ਜੀ।
ਕਿਹਨੂੰ ਦਿਖਾਣਾ ਹੈ?
ਬੱਚੇ ਨੂੰ ਦਿਖਾਉਣਾ ਜੀ।
ਕੀ ਤਕਲੀਫ ਹੈ ਇਹਨੂੰ?
ਤਕਲੀਫ ਇਹਨੂੰ ਲੈਟਰਿੰਗਾਂ ਦੀ, ਹਾਂਜੀ।
ਡਾਕਟਰਾਂ ਦੀ ਹੜਤਾਲ ਹੈ, ਤੁਸੀਂ ਪਿੰਡੋਂ ਆਏ ਹੋ, ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਹੜਤਾਲ ਹੈ?
ਪਤਾ ਤਾਂ ਉਸ ਦਿਨ ਕਹਿੰਦੇ ਵੀ 11 ਵਜੇ ਤੱਕ ਰੇ।
ਹਾਂ, 11, 3 ਦਿਨ ਤੋਂ 11 ਵਜੇ, ਅੱਜ ਮੰਨ ਲਓ ਪੂਰਾ ਦਿਨ ਹੜਤਾਲ ਹੈ।
ਅੱਛਾ ਜੀ।
ਤੇ ਕਿੰਨੀ ਮੁਸ਼ਕਿਲ ਆਈ ਹੈ ਤੁਹਾਨੂੰ?
ਬੜੀ ਮੁਸ਼ਕਲ ਆਈ ਅੱਜ। ਕਈ ਦਿਨਾਂ ਮੈਂ ਤਾਂ ਪਹਿਲਾਂ ਪ੍ਰੋਬਲਮ ਮੈਨੂੰ ਸੀ, ਮੇਰੇ ਤੋਂ ਆਇਆ ਨਹੀਂ ਗਿਆ। ਅੱਜ ਮੈਂ ਠੀਕ ਹੋਇਆ ਤੇ ਬੱਚੇ ਨੂੰ ਲੈ ਕੇ ਆਏ ਹਾਂ, ਅੱਜ ਫਿਰ ਮੁੜ ਕੇ ਲਗੇ ਜਾਂਦੇ ਆ।
ਕਿੰਨਾ ਖਰਚਾ ਹੋ ਜਾਂਦਾ ਆਉਣਾ?
ਖਰਚਾ ਲੱਗ ਜਾਂਦਾ 200 ਰੁਪਈਆ ਜੀ।
ਠੀਕ।
ਹਾਂਜੀ।
ਮੇਰੀ ਗੱਲ ਸੁਣ, ਸੋਮਵਾਰ ਆਏ ਆ ਤਾਂ ਵੀ ਹੜਤਾਲ ਏ, ਅੱਜ ਆਏ ਆ ਤਾਂ ਵੀ ਹੜਤਾਲ ਏ। ਕੀ ਗੱਲ ਏ, ਹੜਤਾਲ ਹੀ ਰੋਜ਼ ਹੈ।
ਕਿੰਨੀ ਮੁਸ਼ਕਿਲ ਆ ਰਹੀ ਹੈ ਤੁਹਾਨੂੰ? ਪਰੇਸ਼ਾਨੀ ਕਿੰਨੀ ਆ ਰਹੀ ਹੈ ਤੁਹਾਨੂੰ?
ਬਹੁਤ ਆ ਰਹੀ ਹੈ, ਮੇਰਾ ਕੰਨ ਬਹੁਤ ਦਰਦ ਕਰਦਾ ਪਿਆ। ਪਰਸੋਂ ਵੀ ਆਏ ਸਾਂ, ਉਦੋਂ ਸੋਮਵਾਰ ਆਏ ਆ ਤੇ ਅੱਜ ਪਰਚੀ ਨਹੀਂ ਕੱਟੀ ਜਾਣੀ, ਫਿਰ ਵਾਪਸ ਚਲੇ ਗਏ ਹੈਂ। ਦੱਸ ਹੁਣ ਵੇਖੋ ਤੁਸੀਂ।
ਅੱਜ ਸਾਰਾ ਦਿਨ ਫਿਰ ਹੜਤਾਲ ਹੈ, ਤੁਹਾਨੂੰ ਅੱਜ ਵੀ ਮੁਸ਼ਕਿਲ ਹੈ ਫਿਰ ਤਾਂ।
ਕਿਸ ਚੀਜ਼ ਦੀ ਹੜਤਾਲ ਹੈ ਵੀਰ?
ਬੇਟਾ, ਕੀ ਨਾਮ ਤੁਹਾਡਾ?
ਮਨਜੀਤ ਕੌਰ।
ਹਾਂ, ਤੁਹਾਨੂੰ ਕੀ ਤਕਲੀਫ ਹੈ?
ਮੈਂ ਤਾਂ ਆਪਣੀ ਮੰਮੀ ਨਾਲ ਆਈ ਹਾਂ ਦਵਾਈ ਲੈਣ।
ਮੰਮੀ ਨਾਲ ਬੇਟਾ, ਪਰ 3 ਦਿਨ ਤੋਂ 3-3 ਘੰਟੇ ਦੀ ਹੜਤਾਲ ਸੀ, ਅੱਜ ਮਤਲਬ ਸਾਰਾ ਦਿਨ ਦੀ ਹੜਤਾਲ ਹੈ।
ਕਿਸ ਚੀਜ਼ ਦੀ ਹੈ?
ਇਹਨਾਂ ਦੀ ਮੰਗਾਂ ਹੈ ਸਰਕਾਰ ਦੇ ਨਾਲ ਡਾਕਟਰਾਂ ਦੀ ਵੀ ਕੁਛ ਤਾਂ ਜਿਹੜੇ ਡਾਕਟਰ ਹਸਪਤਾਲਾਂ ਦੇ ਵਿੱਚ ਹੁੰਦੇ ਨੇ, ਇਸ ਤਰ੍ਹਾਂ ਕੁਝ ਲੋਕ ਆ ਕੇ ਹਮਲਾ ਕਰਦੇ ਹੈ। ਦੂਜਾ ਇਹ ਡਾਕਟਰਾਂ ਦੀ ਸੀਟਾਂ ਖਾਲੀ ਪਈਆਂ, 2000 ਪੰਜਾਬ ਦੇ ਵਿੱਚ ਡਾਕਟਰ ਭਰਤੀ ਨਹੀਂ ਕਰ ਰਹੀ ਸਰਕਾਰ। ਇੱਕ ਉਹ ਮੰਗ ਹੈ, ਕੁਛ ਇਹਨਾਂ ਦੀ ਤਰੱਕੀਆਂ ਹੈ, ਉਹ ਸਰਕਾਰ ਰੋਕੀ ਹੋਈ ਹੈ, ਇਹ ਮੰਗਾਂ ਹੈ। ਪਰ ਆਮ ਬੰਦੇ ਨੂੰ ਕਿੰਨੀ ਪਰੇਸ਼ਾਨੀ ਹੈ?
ਵੇਖੋ ਹੁਣ ਮੇਰੇ ਕੰਨ ਦੀ
ਬਹੁਤ ਜ਼ਿਆਦਾ। ਹੁਣ ਤੁਹਾਨੂੰ ਪਤਾ ਹੀ, ਐਡੀ ਦੂਰੋਂ ਆਏ ਆ ਅਸੀਂ ਤੇ ਹੁਣ ਜੇ ਦਵਾਈ ਨਾ ਮਿਲੇ ਤੇ ਫਿਰ ਪਰੇਸ਼ਾਨੀ ਤੇ ਹੈ ਹੀ ਏ।
ਮੇਰਾ ਕੰਨ ਦਾ ਬੁਰਾ ਹਾਲ ਹੋਇਆ ਪਿਆ।
ਕਈ ਦਿਨ ਹੋ ਗਏ ਨੇ ਇਹਨਾਂ ਨੂੰ ਤਕਲੀਫ ਏ।
ਕਿੰਨੇ ਚੱਕਰ ਲੱਗੇ ਤੁਹਾਡੇ ਹੁਣ ਤੱਕ?
ਸਾਡੇ ਕਈ ਚੱਕਰ ਲੱਗ ਗਏ ਨੇ। ਪਰਸੋਂ ਵੀ ਆਏ।
ਪਹਿਲਾਂ ਪੈਦਲ ਸੀ ਆਏ ਆ ਭਵਾਨੀਗੜ੍ਹ ਰੋਡ ਤੋਂ।
ਠੀਕ ਹੈ ਮਾਤਾ।
ਰੇਸ਼ਮਾ।
हाँ, क्या तकलीफ है आप लोगों को?
ਮੈਂ ਆਪਣੀ ਮੰਮੀ ਦਾ ਹੱਥ ਦਿਖਾਣ ਆਈ ਹਾਂ।
ਪਰ ਇੱਥੇ ਤਾਂ ਹੜਤਾਲ ਹੈ ਬੇਟਾ ਅੱਜ ਸਾਰਾ ਦਿਨ।
ਕਿੰਨੀ
ਕੁਝ ਜ਼ਿਆਦਾ, ਮਤਲਬ ਕੁਝ ਜ਼ਿਆਦਾ ਜ਼ਖਮ ਹੋ ਗਿਆ, ਕੁਝ ਕਰ ਨਹੀਂ ਪਾ ਰਹੇ ਨੇ।
ਕਾਫੀ ਪਰੇਸ਼ਾਨੀ ਆ ਰਹੀ ਹੈ।
ਹਾਂ।
ਤੁਸੀਂ ਭੈਣ ਜੀ ਕਿੱਥੋਂ ਆਏ ਹੋ?
ਅਸੀਂ ਕਕਰਾਲਾ ਤੋਂ ਆਏ।
ਕਕਰਾਲੇ ਤੋਂ ਆਏ ਹੋ?
ਹਾਂਜੀ।
ਤੇ ਕੋਈ ਕੀ ਤਕਲੀਫ ਹੈ?
ਮੇਰੇ ਨਾ ਸਾਰੇ ਬੋਡੀ 'ਚ ਮਤਲਬ ਕਿ ਦਰਦ ਪੇਨ ਹੁੰਦਾ ਵਾ।
ਦਿਖਾਣ ਆਏ ਸੀ?
ਦਿਖਾਣ ਆਏ ਸੀਗੇ, ਹਾਂਜੀ।
ਤੇ ਪਤਾ ਹੈ ਅੱਜ ਡਾਕਟਰਾਂ ਕੇ ਸਾਰਾ ਦਿਨ ਹੜਤਾਲ ਤੇ, ਪਹਿਲੇ ਵੀ ਹੜਤਾਲ ਸੀ, ਅੱਜ ਪੂਰਾ ਦਿਨ ਹੜਤਾਲ ਹੋਏਗੀ, ਕਿੰਨੀ ਮੁਸ਼ਕਿਲ ਆ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਜੀ। ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ।
ਕਿੰਨਾ ਕਿਰਾਇਆ ਲੱਗ ਜਾਂਦਾ ਪਿੰਡ ਤੋਂ ਆਉਣ ਜਾਣ ਦਾ ਖਰਚਾ?
20 ਰੁਪਏ ਲੱਗਦੇ ਨੇ।
ਇੱਕ ਪਾਸੇ ਦੇ?
ਹਾਂਜੀ।
ਮੋਟਰਸਾਈਕਲ ਤੇ ਆਇਆ ਜੀ।
ਚਲੋ ਫਿਰ ਵੀ 150 ਤੇਲ ਤਾਂ ਫੁੱਕੇ ਹੀ ਹੋਣਾ। ਕੀ ਨਾਮ ਹੈ ਤੁਹਾਡਾ?
ਆਸ਼ਾ ਬਾਈ।
ਹਾਂ, ਕਿਹੜੇ ਪਿੰਡ ਤੋਂ ਆਏ ਹੋ?
ਗਲਾੜ ਪਿੰਡ ਹੈ।
ਲਾੜ ਪਿੰਡ ਤੋਂ।
ਤੇ ਇੱਥੇ ਡਾਕਟਰਾਂ ਦੀ ਹੜਤਾਲ ਹੈ ਤੇ ਕੋਈ ਪਹਿਲੇ ਤੋਂ ਸਾਰਾ ਦਿਨ ਕਿਸੇ ਨੇ ਦੇਖਣਾ ਨਹੀਂ, ਤੇ ਕਿੰਨੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਜੀ। ਬਹੁਤ ਦਿੱਕਤ ਆ ਰਹੀ ਆ। ਦੋ ਵਾਰ ਆ ਗਏ, ਪਹਿਲਾਂ ਵੀ ਆਏ।
ਦੋ ਵਾਲਾ ਚੱਕਰ ਲੱਗੇ?
ਹਾਂਜੀ।
ਕਿੰਨਾ ਖਰਚਾ ਹੋ ਗਿਆ ਹੋਣਾ?
ਹੋ ਗਿਆ 150 ਦਾ ਤੇਲ ਲੱਗ ਜਾਂਦਾ।
150?
ਹਾਂਜੀ, 150 ਦਾ।
ਜਿਹੜੇ ਮਰੀਜ਼ ਹੈ, ਮਰੀਜ਼ਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡਾਕਟਰਾਂ ਅਤੇ ਸਰਕਾਰ ਦੀ ਲੜਾਈ ਦੇ ਵਿੱਚ ਮਰੀਜ਼ ਦੁਖੀ ਹੈ, ਮਰੀਜ਼ ਦਾ ਇਲਾਜ ਨਹੀਂ ਹੋ ਰਿਹਾ, ਦਵਾਈ ਨਹੀਂ ਮਿਲ ਰਹੀ। ਤੁਸੀਂ ਦੇਖ ਰਹੇ ਹੋ ਜਿਹੜਾ ਦਵਾਈ ਵਾਲਾ ਹੈ, ਡਿਸਪੈਂਸਰੀ ਹੈ, ਕਾਊਂਟਰ ਹੈ, ਉਹ ਬੰਦ ਪਿਆ ਹੈ। ਇੱਧਰ ਓਪੀਡੀ ਦੀ ਕੀ ਪਰਚੀਆਂ ਕੱਟਦੀਆਂ ਹੈ, ਓਪੀਡੀ ਕੀ ਪਰਚੀਆਂ ਵੀ ਨਹੀਂ ਕਰ ਰਹੀ ਕੱਟੀਆਂ ਜਾ ਰਹੀਆਂ, ਸਿਰਫ ਐਮਰਜੈਂਸੀ ਸੇਵਾਵਾਂ ਦਿੱਤੀਆਂ ਜਾ ਰਹੀਆਂ।
ਜਗਜੀਤ ਸਿੰਘ।
ਜਗਦੀਪ ਸਿੰਘ ਜੀ, ਕਿਹੜੇ ਪਿੰਡੋਂ ਆਏ ਹੋ?
ਮਲਕਪੁਰ ਦੇ ਆ ਜੀ। ਬਸ ਜੀ, ਸਾਰਾ ਸਰੀਰ ਹੀ ਨਹੀਂ, ਮਤਲਬ ਵੀ ਖਾਰਸ ਇੰਨੀ ਹੁੰਦੀ ਏ।
ਡਾਕਟਰਾਂ ਕੀ ਤਾਂ ਹੜਤਾਲ ਹੈ, ਦਵਾਈ ਮਿਲਣੀ ਨਹੀਂ, ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹ ਵੀ ਜੀ ਅਸੀਂ ਫਿਰ ਕਿੱਧਰ ਜਾਈਏ? ਡਾਕਟਰ ਸਾਹਿਬ, ਗਰੀਬ ਆਦਮੀ ਆ ਮੈਂ, ਤੇ ਤੁਰਨੋਂ ਵੀ ਆਵਾਜ਼ਾਰ ਆਨਾ ਵਾ, ਦਿਸਦਾ ਨਹੀਂ। ਮੈਂ ਖੁਰੇ ਕਿਹੜੇ ਹਾਲ ਨਾਲ ਉੱਥੋਂ ਆਪਣੇ।
ਕਿੰਨੇ ਦੂਰ ਆਏ ਹੋ ਤੁਸੀਂ?
8-10 ਕਿਲੋਮੀਟਰ ਹੈ ਇੱਥੋਂ, ਤੁਰਦੇ ਹੀ ਜਾਣਾ, ਤੁਰਦੇ ਹੀ ਆਉਣਾ।
ਦੇਖੋ, ਇਸ ਬੰਦੇ ਨੂੰ ਅੱਖਾਂ ਤੋਂ ਵੀ ਦਿਖਦਾ ਨਹੀਂ ਕਹਿੰਦੇ ਹੈ, ਬੜੇ ਔਖੇ ਇੱਥੇ ਪਹੁੰਚੇ ਹੈ। ਆ ਮਾਤਾ, ਕੀ ਨਾਮ ਤੁਹਾਡਾ?
ਪਤਨਾ।
ਜੈਕ ਦਾ ਮਰੀਜ਼ ਆ ਜੀ।
ਪਤਨਾ ਤੋਂ ਆਏ ਆ।
ਕਿਹੜੇ ਪਿੰਡ ਹੈ?
ਦਿੱਤਾ ਪਤਨਾ।
ਕੀ ਤਕਲੀਫ ਹੈ?
ਦਰਦ ਢਿੱਡ 'ਚ ਹੁੰਦਾ ਹੈ।
ਦਿਖਾਣਾ ਸੀ ਡਾਕਟਰ ਨੂੰ?
ਹਾਂਜੀ।
ਡਾਕਟਰਾਂ ਦੀ ਤਾਂ ਹੜਤਾਲ ਹੈ ਸਾਰੇ ਪੰਜਾਬ ਦੇ ਵਿੱਚ ਅੱਜ।
ਤੇ ਫਿਰ ਹੁਣ ਢਿੱਡ 'ਚ ਤਾਂ ਦਰਦ ਹੋਈ ਜਾਂਦਾ ਨਾ।
ਕਿੰਨਾ ਕਿਰਾਇਆ ਖਰਚ ਕੇ ਆਏ ਹੋ ਤੁਸੀਂ?
ਹਾਂ, ਲੱਗ ਜਾਂਦਾ 200 ਰੁਪਈਆ ਢਾਈ।
ਬਹੁਤ ਜ਼ਿਆਦਾ ਬੱਚੇ ਪਰੇਸ਼ਾਨੀ ਆ ਰਹੀ ਹੈ ਜੀ। ਰਾਤ ਬੱਚਾ ਟਿਕਦਾ ਵੀ ਨਹੀਂ।
ਕੀ ਤਕਲੀਫ ਬੱਚੇ ਨੂੰ?
ਬਸ ਜੀ, ਛਾਤੀ ਛੁੱਤੀ ਦਾ ਹੀ ਬਸ ਜੀ।
ਦੇਖੋ, ਛੋਟੇ ਛੋਟੇ ਬੱਚੇ ਹੈ, ਤੁਸੀਂ ਦੇਖ ਰਹੇ ਹੋ ਬੱਚੇ ਤਕਲੀਫ 'ਚ ਹੈ, ਬੱਚਿਆਂ ਕੇ ਇਲਾਜ ਨਹੀਂ ਹੋ ਰਿਹਾ। ਇਹ ਮਾਤਾ ਬਜ਼ੁਰਗ ਆਈ ਹੈ ਜਿਹੜੀ, ਇਸ ਮਾਤਾ ਦੇਖੋ ਕਿ ਕਈ ਚੱਕਰ ਮਾਰ ਚੁੱਕੇ ਹੈ। ਇਹ ਇੱਕ ਮਾਤਾ ਇੱਕ, ਕੀ ਨਾਮ ਹੈ ਤੁਹਾਡਾ?
ਕਰਨੈਲ ਕੌਰ।
ਹਾਂ, ਕੀ ਤਕਲੀਫ ਹੈ ਤੁਹਾਨੂੰ?
ਮੈਨੂੰ ਇੱਥੇ ਸੋਜ ਹੈ ਦਿਲ ਤੇ।
ਹੁਣ ਹੜਤਾਲ ਦਾ ਪਤਾ ਕਿੰਨੀ ਮੁਸ਼ਕਿਲ ਹੈ ਹੜਤਾਲ ਡਾਕਟਰਾਂ ਦੀ?
ਹਾਂਜੀ।
ਤਾਂ ਦੇਖਿਆ ਤੁਹਾਨੂੰ ਕਿਸੇ ਨੇ?
ਅਸਾਂ ਬਹੁਤ ਗੇੜੇ ਮਾਰੇ।
ਹਾਂਜੀ, ਅਸੀਂ ਤਾਂ ਉਹ ਦੋਨੇ, ਅਸੀਂ ਉਹ ਭਵਾਨੀਗੜ੍ਹ ਰੋਡ ਤੋਂ ਆਏ ਆ।
ਆਏ ਹਾਂ ਅਸੀਂ, ਹਾਂ।
ਹਾਂ।
ਕੱਲ ਸਾਡੀ ਮੀਟਿੰਗ ਹੋਈ ਸੀਗੀ ਮਾਨਯੋਗ ਸਿਹਤ ਮੰਤਰੀ ਜੀ ਨਾਲ ਤੇ ਕੈਬਨਿਟ ਮਿਨਿਸਟਰ ਨਾਲ ਵੀ। ਉਹਨਾਂ ਨੇ ਸਾਨੂੰ ਅਸ਼ੋਰ ਤਾਂ ਕੀਤਾ ਸੀਗਾ ਕਿ ਸਾਡੀ ਡਿਮਾਂਡ ਮੰਨ ਲਈ ਗਈ ਹੈ, ਪਰ ਇਹ ਸਾਰੀ ਗੱਲ ਵਰਬਲੀ ਹੋਈ ਸੀਗੀ, ਸਾਨੂੰ ਲਿਖਿਤ ਰੂਪ ਦੇ ਵਿੱਚ ਕੁਝ ਨਹੀਂ ਮਿਲਿਆ ਹੈਗਾ। ਤੇ ਸਾਡੀ ਐਸੋਸੀਏਸ਼ਨ ਦੀ ਇਹ ਡਿਮਾਂਡ ਹੈ ਕਿ ਜਦ ਤੱਕ ਸਾਨੂੰ ਲਿਖਿਤ ਰੂਪ ਵਿੱਚ ਕੁਝ ਨਹੀਂ ਮਿਲਦਾ, ਅਸੀਂ ਆਪਣੀ ਜਿਹੜੀ ਹੈਗੀ ਹੜਤਾਲ ਹੈ ਪੂਰੀ ਤਰ੍ਹਾਂ ਤੋਂ ਜਾਰੀ ਰੱਖਾਂਗੇ। ਤੇ ਅੱਜ ਤੋਂ ਅਸੀਂ ਪੂਰੀ ਤਰ੍ਹਾਂ ਹੜਤਾਲ ਤੇ ਹਾਂ। ਪਹਿਲਾਂ ਤਾਂ ਅਸੀਂ ਓਪੀਡੀ 3 ਘੰਟੇ ਚਲਾਉਂਦੇ ਸੀਗੇ, ਮਤਲਬ 11 ਤੋਂ 2 ਅੱਜ ਤੋਂ ਅਸੀਂ
ਕਿੰਨੇ ਡਾਕਟਰ ਹੋਣਗੇ ਜਿਹੜੇ ਹਸਪੀਟਲ ਇਸ ਟਾਈਮ ਹਸਪਤਾਲ ਕਿੰਨੇ ਕੁ ਆਪ ਤੁਹਾਡੇ ਨੋਟਿਸ ਨੂੰ ਸਰਕਾਰੀ ਹਸਪਤਾਲ ਕਿੰਨੇ ਕੁ ਹੈ ਪੰਜਾਬ ਦੇ ਵਿੱਚ ਜਿਹੜੇ ਪ੍ਰਭਾਵਿਤ ਹੋ ਰਹੇ ਹੜਤਾਲ ਨਾਲ?
ਟੋਟਲ ਜਿਹੜੇ ਹੈਗੇ ਡਾਕਟਰਸ ਹੈਗੇ, ਉਹ ਤਾਂ ਹੈਗੇ 2500 ਡਾਕਟਰਸ ਹੈਗੇ ਤੇ ਹਸਪੀਟਲਸ ਟੋਟਲ ਹੋਣਗੇ ਕੋਈ 200 ਦੇ ਕਰੀਬ ਹਸਪੀਟਲਸ ਹੈਗੇ ਜਿਹੜੇ ਪ੍ਰਭਾਵਿਤ ਹੋ ਰਹੇ ਹੈਗੇ।
ਸਰਕਾਰੀ ਹਸਪਤਾਲ।
ਅੱਜ ਤੋਂ ਅਸੀਂ ਪੂਰੇ ਦਿਨ ਦੀ ਕੰਪਲੀਟ ਓਪੀਡੀ ਸ਼ਟਡਾਊਨ ਕੀਤਾ ਹੈਗਾ। ਸਿਰਫ ਐਮਰਜੈਂਸੀ ਸੇਵਾਵਾਂ ਤੇ ਜਨੇਪਾ ਵਗੈਰਾ ਹੈਗੇ, ਸਿਜ਼ੇਰੀਅਨ ਸੈਕਸ਼ਨ, ਉਹ ਚਾਲੂ ਰਹਿਣਗੇ, ਬਾਕੀ ਸਾਰੀ ਸੇਵਾਵਾਂ ਬੰਦ ਰਹਿਣਗੀਆਂ।
ਡਿਸਪੈਂਸਰੀ ਦਵਾਈਆਂ ਵਗੈਰਾ ਉਹ ਵੀ ਬੰਦ ਹੈ?
ਹਾਂ।
ਉਹਨਾਂ ਦੀ ਵੀ ਸਪੋਰਟ ਹੈ ਮੁਲਾਜ਼ਮਾਂ ਦੀ?
ਹਾਂ, ਉਹਨਾਂ ਦੀ ਵੀ ਸਪੋਰਟ ਹੈ। ਇੱਕ ਓਟ ਕਲੀਨਿਕ ਖੁੱਲ੍ਹਾ ਰਹੇਗਾ, ਉਸ ਨੂੰ ਅਸੀਂ ਇੱਕ ਦਿਨ ਦੀ ਦਵਾਈ ਜਿਹੜੀ ਸਾਡੀ ਐਸੋਸੀਏਸ਼ਨ ਨੇ ਕੀਤਾ ਹੈ ਕਿ ਉਹਨਾਂ ਨੂੰ ਡੇਲੀ ਬੇਸਿਸ ਤੇ ਰੋਜ਼ ਦੀ ਇੱਕ ਦਿਨ ਦੀ ਦਵਾਈ ਦਿੱਤੀ ਜਾਵੇਗੀ।
ਠੀਕ ਹੈ। ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.